ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੈਗੇ ਆ ਸੰਗਰੂਰ ਏਰੀਏ ਦੇ ਵਿੱਚ ਤੇ ਆਹ ਏਰੀਏ ਦੇ ਵਿੱਚ ਪਲੇਅਰ ਕਿਉਂ ਨਿਕਲਦੇ ਆ ਐਥਲੈਟਿਕਸ ਦੇ, ਇਹ ਚੀਜ਼ ਤੁਹਾਨੂੰ ਅੱਜ ਦਿਖਾਉਣੀ ਆ। ਛੋਟੇ ਛੋਟੇ ਬੱਚੇ ਇੱਥੇ ਰੇਸਾਂ ਲਾ ਰਹੇ ਆ ਅੱਜ ਧਨੌਲੇ ਦੇ ਸਟੇਡੀਅਮ ਦੇ ਵਿੱਚ। ਪਿੱਛੇ ਤੁਸੀਂ ਦੇਖ ਰਹੇ ਹੋਵੋਗੇ ਛੋਟੇ ਛੋਟੇ ਬੱਚਿਆਂ ਦੇ ਟਰੈਕ ਸੂਟ ਪਾਏ ਆ, ਉਹ ਸਾਹਮਣੇ ਖੜੇ ਆ, ਉਹਨਾਂ ਨੂੰ ਵੀ ਤੁਹਾਨੂੰ ਮਿਲਾਉਣੇ ਆ। ਤੇ ਇਹ ਇਸੇ ਕਰਕੇ ਹੀ ਆਪਣੇ ਨਾਲੋਂ ਸੰਗਰੂਰ ਪੰਜਾਬ ਦੇ ਵਿੱਚੋਂ ਐਥਲੈਟਿਕਸ ਦੇ ਵਿੱਚ ਕਾਫੀ ਅੱਗੇ ਆ, ਕਾਫੀ ਇੱਥੋਂ ਪਲੇਅਰ ਨਿਕਲਦੇ ਆ, ਕਿਉਂਕਿ ਛੋਟੀ ਛੋਟੀ ਨਰਸਰੀ ਬੱਚਿਆਂ ਦੀ ਤਿਆਰ ਕੀਤੀ ਜਾਂਦੀ ਆ। ਤੇ ਅੱਜ ਇੱਥੇ ਗੇਮਾਂ ਹੋ ਰਹੀਆਂ, ਐਥਲੈਟਿਕਸ ਮੀਟ ਹੋ ਰਹੀ ਆ, 100 metre, 400 metre, shot put, discus throw, sorry, discus throw ਹੈ ਨਹੀਂ, ਸ਼ਾਟ ਪੁੱਟ ਹੈਗਾ, 100 ਮੀਟਰ, 200 ਮੀਟਰ। ਤੁਸੀਂ ਉਧਰ ਵੀ ਦਿਖਾ ਦਿਓ ਮਾੜਾ ਜਿਹਾ ਵੀ ਪੂਰੀ ਗਰਾਊਂਡ ਬੱਚਿਆਂ ਨਾਲ ਭਰੀ ਵੀ ਆ ਤੇ ਰੌਣਕ ਮੇਲਾ ਲੱਗਿਆ ਵਾ। ਇਸੇ ਕਰਕੇ ਸ਼ਾਇਦ ਇਹ ਜ਼ਿਲ੍ਹਾ ਜਿਹੜਾ ਇੱਥੋਂ ਐਥਲੈਟਿਕਸ ਦੇ ਬਾਹਲੇ ਪਲੇਅਰ ਜਿਹੜੇ ਨਿਕਲਦੇ ਆ ਔਰ ਆਪਣੇ ਏਰੀਏ ਦੇ ਵਿੱਚ ਪਲੇਅਰ ਹੋਰ ਪੰਜਾਬ ਦੇ ਨਾਲੋਂ ਏਰੀਏ ਦੇ ਵਿੱਚ ਇਹ ਗੇਮਾਂ ਘੱਟ ਹੁੰਦੀਆਂ ਬੱਚਿਆਂ ਦੀਆਂ। ਤਾਂ ਛੋਟੇ ਛੋਟੇ ਬੱਚੇ ਤੁਹਾਨੂੰ ਮਿਲਾਉਣੇ ਆ, ਆਜੋ ਅੱਗੇ ਮਿਲਾਉਣੇ ਆ ਛੋਟੇ ਛੋਟੇ ਬੱਚੇ ਜਿਹੜੇ ਇੱਥੇ ਪਹੁੰਚੇ ਆ ਖੇਡਣ ਵਾਸਤੇ ਵੱਖ-ਵੱਖ ਜ਼ਿਲ੍ਹਿਆਂ ਤੋਂ। ਬਾਈ ਜੀ ਬਿਜ਼ੀ ਹੈਗੇ ਥੋੜੇ ਤੇ ਗੇਮਾਂ ਕਰਵਾ ਰਹੇ ਆ, ਸਿਰਫ 1 ਮਿੰਟ ਦਿਓ ਜੀ। ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਅੱਛਾ ਜੀ।
ਬਾਈ ਜੀ, ਥੋੜਾ ਜਿਹਾ ਦੱਸ ਦਿਓ, ਤੁਸੀਂ ਬਹੁਤ ਸੋਹਣਾ ਹਿੰਮਤ ਕੀਤੀ ਹੈ, ਉਦਮ ਕੀਤਾ ਹੈ ਨਾ, ਖਾਸ ਕਰਕੇ ਆ ਨਿੱਕੇ ਨਿੱਕੇ ਬੱਚੇ, ਸ਼ਾਇਦ ਇਸੇ ਕਰਕੇ ਸੰਗਰੂਰ ਜਿਹੜਾ ਜ਼ਿਲ੍ਹਾ ਪੰਜਾਬ ਦੇ ਵਿੱਚੋਂ ਐਥਲੈਟਿਕਸ ਦੇ ਵਿੱਚ ਅੱਗੇ ਆ, ਕਿਉਂਕਿ ਇੱਥੇ ਬੱਚਿਆਂ ਦੀ ਨਰਸਰੀ ਜਿਹੜੀ ਹੈਗੀ ਆ ਔਰ ਬਹੁਤ ਘੱਟ ਜ਼ਿਲ੍ਹੇ ਹੈਗੇ ਆ ਹਨਾ ਜਿੱਥੇ ਇਹ ਗੇਮਾਂ ਬੱਚਿਆਂ ਦੀਆਂ ਕਰਵਾਈਆਂ ਜਾਂਦੀਆਂ। ਤੇ ਤੁਹਾਨੂੰ ਵਧਾਈ ਦੇਵਾਂਗੇ ਵੀ ਤੁਸੀਂ ਇਹ ਕੰਮ ਬਹੁਤ ਵਧੀਆ ਕੰਮ ਕਰ ਰਹੇ ਹੋ, ਸਪੈਸ਼ਲੀ ਬੱਚਿਆਂ ਵਾਸਤੇ। ਤੇ ਦੋ ਸ਼ਬਦ ਸਾਂਝੇ ਕਰਿਓ ਸਾਡੇ ਨਾਲ ਵੀ ਇਹ ਮੀਟ ਦੇ ਵਿੱਚ ਕੀ ਕੁਛ ਹੈਗਾ।
ਬਹੁਤ ਬਹੁਤ ਮਿਹਰਬਾਨੀ ਸਾਡੇ ਭਰਾ ਜਿਹੜੇ ਉੱਦਮ ਕਰ ਰਹੇ ਨੇ, ਲਾਈਵ ਚਲਾ ਰਹੇ ਨੇ, ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਸਾਡੀ ਕੋਸ਼ਿਸ਼ ਹੈ ਵੀ ਭਵਿੱਖ ਨੂੰ ਅਸੀਂ ਤਕੜਾ ਕਰਨਾ ਹੈ ਇਹਨਾਂ ਬੱਚੇ ਬੱਚੀਆਂ ਨੂੰ ਖੇਡਾਂ ਨਾਲ ਜੋੜ ਕੇ। ਪੜ੍ਹਾਈ ਹਰ ਕੋਈ ਕਰਦਾ ਹੈ, ਪਰ ਪੜ੍ਹਾਈ ਦੇ ਨਾਲ ਜੇ ਇੱਕ ਹੋਰ ਗੁਣ ਪੈਦਾ ਹੋ ਜਾਊਗਾ ਤਾਂ ਉਹਨਾਂ ਦੀ ਬੱਚਿਆਂ ਦੀ ਜ਼ਿੰਦਗੀ ਭਰ ਸਿਹਤ ਕਾਮਯਾਬ ਰਹੂ। ਇਹੀ ਸਾਡਾ ਮੋਟਿਵ ਹੈ, ਇਹੀ ਸਾਡਾ ਏਮ ਹੈ। ਸਾਡੇ ਕਲੱਬ ਦਾ, ਸਾਡੇ ਪਿੰਡ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ।
ਕਲੱਬ ਦਾ ਨਾਮ ਜ਼ਰੂਰ ਦੱਸ ਦਿਓ।
ਹਾਂਜੀ, ਸਾਡੇ ਮਾਸਟਰਸ ਐਥਲੈਟਿਕਸ ਕਲੱਬ ਧਨੌਲਾ ਤੇ ਸਾਡੇ ਸਹਿਯੋਗੀ ਸ਼ਹੀਦ ਭਗਤ ਸਿੰਘ ਕਲੱਬ, ਗੁਰਦੇਵ ਫੁੱਟਬਾਲ ਅਕੈਡਮੀ, ਇਸ ਦੇ ਨਾਲ ਹੀ ਸਾਡੇ ਯੂਥ ਕਲੱਬ ਵਾਲੇ ਵੀ ਸਾਰੇ ਸਾਥੀ ਸਾਡੇ ਬਹੁਤ ਮਿਹਨਤਾਂ ਕਰ ਰਹੇ ਨੇ। ਤੁਸੀਂ ਦੇਖ ਹੀ ਰਹੇ ਹੋ ਅੱਜ ਬੱਚਿਆਂ ਦੀਆਂ ਰੌਣਕਾਂ।
ਜੀ ਬਿਲਕੁਲ, ਬਹੁਤ ਰੌਣਕ ਹੈ।
ਤੇ ਅਸੀਂ ਆਸ ਕਰਦੇ ਹਾਂ ਵੀ ਸਾਡੇ ਵੀਰ ਇਸ ਤੋਂ ਵੀ ਵੱਧ ਕੇ ਆਉਣਗੇ ਅਗਲੀ ਵਾਰ।
ਜੀ ਬਿਲਕੁਲ, ਬਹੁਤ ਸੋਹਣਾ ਕੋਸ਼ਿਸ਼ ਹਿੰਮਤ ਕੀਤੀ ਹੈ। ਛੋਟੇ ਛੋਟੇ ਬੱਚੇ ਦਿਖਾ ਦਿਓ ਹਨਾ, ਕਿੱਥੋਂ ਆਏ ਹੋ ਤੁਸੀਂ?
ਰਾਜੀਆ ਤੋਂ। ਰਾਜੀਆ।
ਰਾਜੀਆ ਪਿੰਡ ਆ ਰਾਜੀਆ। ਪਹਿਲੀ ਵਾਰੀ ਖੇਡ ਰਹੇ ਹੋ?
ਹਾਂਜੀ।
ਪਹਿਲਾਂ ਖੇਡੇ ਕਦੇ?
ਨਹੀਂ।
ਪਹਿਲੀ ਨਹੀਂ ਖੇਡੀ? ਪਹਿਲੀ ਵਾਰੀ ਆ ਰਹੇ ਆ। ਬੜੀਆਂ ਸੋਹਣੇ ਟਰੈਕ ਸੂਟ ਕਿਹਨੇ ਲੈ ਕੇ ਦਿੱਤੇ? ਬੜੇ ਸੋਹਣੇ ਤੁਹਾਡੇ ਟਰੈਕ ਸੂਟ। ਕਿਹੜੇ ਸਰ? ਅੱਛਾ, ਕਰਮਜੀਤ ਸਰਾਂ ਨੇ ਲੈ ਕੇ ਦਿੱਤੇ ਆ। ਬਹੁਤ ਸੋਹਣੀ ਗੱਲ ਆ ਹਨਾ ਵੀ ਤੁਹਾਨੂੰ ਮੌਕਾ ਮਿਲਿਆ। ਤੇ ਅੱਜ ਕਿਹੜੀ ਕਿਹੜੀ ਰੇਸ ਲਾਉਣੀ ਆ?
ਕਿਹੜੀ ਕਿਹੜੀ ਰੇਸ ਲਾਉਣੀ ਹੈ?
400 metre, 200 metre relay race.
400 metre, 200 metre, ਠੀਕ ਹੈ। ਚਲੋ ਪਹੁੰਚੋ ਫਿਰ, ਬੁਲਾਇਆ ਤੁਹਾਨੂੰ ਉਧਰ। ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਇਹਨਾਂ ਦੀ ਰੇਸ ਵੀ ਦਿਖਾਵਾਂਗੇ। ਹੋਰ ਵੀ ਇੱਥੇ ਜਿਹੜੇ ਪਲੇਅਰ, ਹੋਰ ਵੀ ਪਲੇਅਰ ਜਿਹੜੇ ਮਿਲਾਉਣੇ ਆ ਤੁਹਾਨੂੰ, ਪਹੁੰਚੇ ਇੱਥੇ, ਕਾਫੀ ਅਲੱਗ-ਅਲੱਗ ਜਗ੍ਹਾ ਤੋਂ ਆਏ ਆ ਖੇਡਣ ਵਾਸਤੇ। ਤੇ ਉਧਰਲੇ ਪਾਸੇ ਰਜਿਸਟ੍ਰੇਸ਼ਨ ਵੀ ਚੱਲ ਰਹੀ ਆ ਹਨਾ। ਪੂਰਾ ਗਰਾਊਂਡ ਮਤਲਬ ਬੱਚਿਆਂ ਨਾਲ ਭਰਿਆ ਹੋਇਆ ਇੱਥੇ, ਛੋਟੇ ਛੋਟੇ ਬੱਚੇ ਆ। ਆਪਾਂ ਹੋਰ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਉਣੇ ਆ। ਤੁਸੀਂ ਇੱਕ ਮਿੰਟ ਰੁਕੋ, ਇੱਕ ਮਿੰਟ ਛੋਟੇ, ਉਰੇ ਇੱਧਰ ਮੂੰਹ ਕਰੋ। ਕਿੱਥੋਂ ਆਏ ਹੋ?
ਰਾਜੀਏ।
ਕਿੰਨੀ ਉਮਰ ਹੈ?
8।
8 ਸਾਲ ਹੈ, ਬਹੁਤ ਵਧੀਆ, ਵੈਰੀ ਗੁੱਡ। ਕਿਹੜੀ ਗੇਮ ਕਰਨੀ ਆ?
Relay and race.
Relay ਤੇ ਰੇਸ। ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫੋਰਥ।
ਚੌਥੀ ਕਲਾਸ ਦੀ ਬੱਚੀ ਹੈ, 800 ਮੀਟਰ ਰੇਸ ਲਾਉਣੀ ਹੈ ਨੇ, ਰਿਲੇ ਵੀ ਲਾਉਣੀ ਆ। ਐਵੇਂ ਪਲੇਅਰ ਤਿਆਰ ਹੁੰਦੇ ਆ। ਐਡੇ ਛੋਟੇ ਛੋਟੇ ਬੱਚਿਆਂ ਨੂੰ ਮੌਕਾ ਮਿਲਣਾ ਚਾਹੀਦਾ, ਤਾਂ ਹੀ ਜਾ ਕੇ ਅੱਗੇ ਵੱਡੇ ਪਲੇਅਰ ਬਣਨਗੇ। ਤੇ ਆਜੋ ਤੁਹਾਨੂੰ ਹੋਰ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਉਣੇ ਆ ਆਪਾਂ, ਛੋਟੇ ਛੋਟੇ ਨਾਲ। ਕਾਫੀ ਬੱਚੇ ਜਿਹੜੇ ਆ ਅਲੱਗ-ਅਲੱਗ ਜਗ੍ਹਾ ਤੋਂ ਆਏ ਹੋਏ ਆ ਇੱਥੇ, ਤੇ ਵਾਰਮ ਅਪ ਵੀ ਹੋਈ ਜਾਂਦੇ ਆ। ਬਹੁਤ ਸੋਹਣਾ ਮਾਹੌਲ ਆ ਜਿਹੜਾ ਬਣਿਆ ਵਾ। ਤੁਹਾਨੂੰ ਹੋਰ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਉਣੇ ਆ। ਬਾਈ ਜੀ, ਕਿੱਥੋਂ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ?
ਦਿਉਣ ਤੋਂ ਆਏ।
ਦਿਉਣ? ਇਹ ਦਿਉਣ ਮੁਕਤਸਰ ਵਾਲਾ?
ਮੁਕਤਸਰ ਰੋਡ ਤੇ ਜੀ।
ਮੁਕਤਸਰ ਤੋਂ ਆਏ ਆ?
ਹਾਂ, ਨਹੀਂ, ਮੁਕਤਸਰ ਰੋਡ ਤੇ, ਬਠਿੰਡਾ ਜ਼ਿਲ੍ਹਾ ਪੈਂਦਾ ਹੈ।
ਜ਼ਿਲ੍ਹਾ ਬਠਿੰਡਾ, ਮੁਕਤਸਰ ਰੋਡ ਤੇ ਦਿਉਣ, ਉਹੀ ਆ ਗਿਆ ਨਾ ਉਧਰਲੇ ਪਾਸੇ ਵਾਲਾ।
ਬਾਬਾ ਫਰੀਦ ਕਾਲਜ।
ਬਾਬਾ ਫਰੀਦ ਕਾਲਜ। ਇਹ ਸਾਰੇ ਬੱਚੇ ਤੁਸੀਂ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਕਿਹੜੀ ਉਮਰ ਹੈ ਤੁਹਾਡੀ? ਕਿਹੜੀ ਉਮਰ ਤੇ ਕੀ ਕਰਨਾ ਤੁਸੀਂ ਅੱਜ?
ਬੋਲੋ। ਐਥਲੀਟ ਰੇਸ।
ਇੱਧਰਲੇ ਪਾਸੇ, ਉਧਰਲੇ ਪਾਸੇ, ਉਧਰ ਆਓ ਸਾਰੇ ਜਣੇ, ਉਧਰ ਦੇਖੋ ਪਹਿਲਾਂ, ਉਧਰ ਮੂੰਹ ਕਰੋ। ਕਿਹੜੀ ਗੇਮ ਖੇਡਣੀ ਆ?
ਰੇਸ। ਰੇਸ।
ਕਿਹੜੀ ਰੇਸ ਲਾਉਣੀ ਆ?
100, 200।
100, 200 ਮੀਟਰ। ਕਿੰਨੀ ਉਮਰ ਹੈ?
9। 11।
11 ਸਾਲ, 11-11 ਸਾਲ ਦੇ ਛੋਟੇ ਛੋਟੇ, ਜਿਵੇਂ ਛੋਟੀ ਬੱਚੀ ਤੁਹਾਨੂੰ ਮਿਲਾਈ ਸੀ, ਛੋਟੀ ਜਿਹੀ ਉਮਰ ਦੀ, ਹਨਾ? ਤੇ ਤੁਸੀਂ ਵੀ ਬਾਈ ਬਹੁਤ ਵਧੀਆ ਉੱਦਮ ਕਰ ਰਹੇ ਹੋ। ਇਹ ਬੱਚੇ ਤੁਹਾਡੇ ਸਕੂਲ ਦੇ ਆ?
ਇਹ ਹੈ ਤਾਂ ਸਕੂਲ ਦੇ ਜੀ, ਮੰਨ ਲਓ ਅਸੀਂ ਅਕੈਡਮੀ ਚੱਲ ਰਹੀ ਹੈ ਜੀ।
ਅਕੈਡਮੀ ਚੱਲ ਰਹੀ ਹੈ, ਅੱਛਾ।
ਹਾਂਜੀ।
ਉੱਥੋਂ ਦੇ ਬੱਚੇ ਆ ਸਾਰੇ?
ਹਾਂਜੀ, ਹਾਂਜੀ, ਅਕੈਡਮੀ ਦੇ ਬੱਚੇ। ਪਰਮਜੀਤ ਸਿੰਘ ਕੋਚ ਹੈ ਇਹਨਾਂ ਦਾ ਜੀ।
ਠੀਕ ਹੈ ਜੀ।
ਮੈਨੂੰ ਨਾਲ ਭੇਜਿਆ ਹੋਇਆ ਇਹਨਾਂ ਨੇ। ਅੱਛਾ। ਡਿਊਟੀ ਲਾ ਕੇ।
ਚਲੋ ਵਧੀਆ ਗੱਲ ਆ, ਉਹਨਾਂ ਨੇ ਤੁਹਾਨੂੰ ਭੇਜਿਆ, ਤੁਸੀਂ ਆਏ ਹਨਾ।
ਹਾਂਜੀ।
ਤੇ ਉਹਨਾਂ ਦੀ ਵੀ ਬਹੁਤ ਵਧੀਆ ਮਿਹਨਤ ਹੈ ਜਿਹੜੀ ਇੱਥੇ ਬੱਚੇ ਅੱਜ ਖੇਡ ਰਹੇ ਆ। ਤੇ ਹੋਰ ਵੀ ਤੁਹਾਡੀ ਗੱਲਬਾਤ ਕਰਾਉਣੇ ਆ ਆਪਾਂ, ਹੋਰ ਬੱਚੇ ਵੀ ਵਾਰਮ ਅਪ ਹੋ ਰਹੇ ਆ ਛੋਟੇ ਛੋਟੇ। ਤੇ ਇਹੋ ਜਿਹੇ ਉੱਦਮ ਹੋਣੇ ਚਾਹੀਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ, ਜੇਕਰ ਆਪਾਂ ਚਾਹੁੰਦੇ ਆ ਵੀ ਚੰਗੇ ਪਲੇਅਰ ਨਿਕਲਣ। ਤੁਸੀਂ ਕਿੱਥੋਂ ਆਏ ਹੋ? ਕਿੱਥੋਂ? ਕਿਹੜੀ ਗੇਮ ਕਰਨੀ ਹੈ?
800 ਤੇ 400।
800 ਮੀਟਰ। ਛੋਟੇ ਛੋਟੇ ਬੱਚੇ ਦੇਖੋ ਵਾਰਮ ਅਪ ਹੋ ਰਹੇ ਆ ਤੇ ਹੋਰ ਇੱਧਰ ਸਰ ਖੜੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਉਣੇ ਆ। ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਗੁਰਦਾਸਪੁਰ ਤੋਂ ਆਏ ਹਾਂ।
ਅੱਛਾ, ਬੱਚੇ ਲੈ ਕੇ ਆਏ ਹੋ?
ਬੱਚੇ ਲੈ ਕੇ ਆਏ।
ਗੁਰਦਾਸਪੁਰ ਤੋਂ। ਕਬੱਡੀ ਦੀ ਨਰਸਰੀ ਹੈ ਹਨਾ ਉਧਰ, ਬਹੁਤ ਵਧੀਆ ਕਬੱਡੀ ਦੀਆਂ ਟੀਮਾਂ ਹੁੰਦੀਆਂ। ਤੇ ਉੱਥੇ ਜ਼ਿਲ੍ਹੇ ਦੇ ਵਿੱਚ, ਕਿਉਂਕਿ ਆਪਾਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਵੀ ਕਿਵੇਂ ਤਿਆਰੀ ਹੁੰਦੀ ਹੈ, ਛੋਟੇ ਛੋਟੇ ਬੱਚੇ।
ਛੋਟੇ ਬੱਚੇ ਤਿਆਰ ਕਰਨੇ ਅਸੀਂ, ਸਾਰੇ ਬੱਚੇ ਤੇ ਆਏ ਆ।
ਇਹ ਬੱਚਾ ਕਿਹੜੀ ਕਿਹੜੀ ਗਰੁੱਪ ਦੇ ਵਿੱਚ ਇਹਨੇ ਖੇਡਣਾ?
ਇਹ 200 ਦੇ ਵਿੱਚ, ਉਹ 400।
200 ਤੇ 400 ਮੀਟਰ।
400।
ਇਹਦੀ ਏਜ ਕਿੰਨੀ ਆ?
ਇਹਦੀ ਹੈ 11 ਸਾਲ।
ਅੱਛਾ, ਤੇ ਤਿਆਰੀ ਕਿਵੇਂ ਕਰਦੀ ਹੁੰਨੀ ਆ, ਦੱਸੀਂ?
ਅੱਛੇ ਤਰੀਕੇ ਹਾਂਜੀ।
ਹਰ ਰੋਜ਼? ਸ਼ਾਮ ਨੂੰ ਗਰਾਊਂਡ ਜਾਂਦੀ ਕਿ ਸਵੇਰੇ?
ਸ਼ਾਮ ਨੂੰ।
ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਐਵੇਂ ਫਿਊਚਰ ਭਵਿੱਖ ਆ ਜਿਹੜਾ ਬੱਚਿਆਂ ਦਾ, ਐਵੇਂ ਤਿਆਰ ਹੋਣਗੇ।